ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਾਣਾ ਰਾਉ ਨ ਕੋ ਰਹੈ, ਰੰਗ ਨਾ ਤੁੰਗ ਫਕੀਰ। ਰਾਣਾ ਰਾਉ ਨ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ ਕੋਏ ਨਾ ਬੰਧੈ ਧੀਰ।
ਵਾਹਿਗੁਰੂ ਵਾਹਿਗੁਰੂ। ਪਾਵਨ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠੇ ਪਰਮ ਪਿਆਰੇ ਖਾਲਸਾ ਜੀ, ਸਾਰੀਆਂ ਸਿੱਖ ਸੰਗਤਾਂ ਮੁਖ ਨੂੰ ਪਵਿੱਤਰ ਕਰਦੇ ਹੋਏ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੇਠ ਦਾ ਮਹੀਨਾ ਆਰੰਭ ਹੁੰਦਾ ਏ, ਸੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਹੋ ਰਹੀਆਂ ਹਨ ਕਿ ਮਹਾਰਾਜ ਜਿਵੇਂ ਪਿਛਲਾ ਮਹੀਨਾ ਆਪਦੇ ਚਰਨਾਂ ਤੇ ਸੇਵਾ ਸਿਮਰਨ ਕਰਦਿਆਂ ਦਾ ਬਤੀਤ ਹੋਇਆ ਏ, ਸਾਡੇ ਤੇ ਕਿਰਪਾ ਕੀਤੀ ਹੈ। ਅੱਜ ਸਾਨੂੰ ਜੇਠ ਦਾ ਮਹੀਨਾ ਪ੍ਰਾਪਤ ਹੋਇਆ, ਤੁਹਾਡੀ ਕਿਰਪਾ ਦੇ ਨਾਲ ਸਾਰਿਆਂ ਦੇ ਘਰਾਂ 'ਚ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜਿਹੜਾ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਗੁਰੂ ਸਾਹਿਬ ਉਹਦੀ ਅਰਦਾਸ ਜ਼ਰੂਰ ਸੁਣਦੇ ਹੈ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵਾਨਾ, ਹਰ ਸੱਜਣ ਦਾਵਣ ਲੱਗਿਆ ਕਿਸ ਨਾ ਦੇਈ ਬੰਨਾ। ਸੋ ਪਿਆਰੇ ਖਾਲਸਾ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹਰੇਕ ਸਿੱਖ ਨੂੰ, ਹਰੇਕ ਇਨਸਾਨ ਨੂੰ ਪੈਰ ਪੈਰ ਤੇ ਸਮਝਾਉਂਦੀ ਹੈ ਵੀ ਜਿਹੜਾ ਵੀ ਇਨਸਾਨ ਇਸ ਮਾਤ ਲੋਕ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ ਹੈ। ਇਸ ਸੱਚਾਈ ਨੂੰ ਢਾਡੀ ਜੱਥਾ ਇਉਂ ਬਿਆਨ ਕਰਦਾ।
ਸੋਚ ਗਾਫਲਾ ਅੱਖੀਂ ਵੇਂਦਿਆਂ ਕਿਤ ਵੱਲ ਨੂੰ ਸੰਸਾਰ ਗਿਆ, ਬਈ ਕਿਤ ਵੱਲ ਨੂੰ ਸੰਸਾਰ ਗਿਆ। ਸੋਚ ਗਾਫਲਾ ਅੱਖੀਂ ਵੇਂਦਿਆਂ ਕਿਤ ਵੱਲ ਨੂੰ ਸੰਸਾਰ ਗਿਆ।
ਕਿਤ ਵੱਲ
ਮਾਲੀ ਬੂਟੇ ਲਾਵਣ ਵਾਲਾ ਛੱਡ ਖਿੜੀ ਗੁਲਜ਼ਾਰ ਗਿਆ ਬਈ, ਛੱਡ ਖਿੜੀ ਗੁਲਜ਼ਾਰ ਗਿਆ। ਮਾਲੀ ਬੂਟੇ ਲਾਵਣ ਵਾਲਾ ਛੱਡ ਖਿੜੀ ਗੁਲਜ਼ਾਰ ਗਿਆ। ਆ ਦੁਨੀਆ ਨੂੰ ਜਿੱਤਣ ਵਾਲਾ ਇੱਕ ਦਿਨ ਬਾਜੀ ਹਾਰ ਗਿਆ ਬਈ, ਇੱਕ ਦਿਨ ਬਾਜੀ ਹਾਰ ਗਿਆ। ਆ ਦੁਨੀਆ ਨੂੰ ਜਿੱਤਣ ਵਾਲਾ ਇੱਕ ਦਿਨ ਬਾਜੀ ਹਾਰ ਗਿਆ।
ਸਣੇ ਵਿਆਜ ਤੇ
ਮੂਲ ਡੋਬ ਕੇ ਵਿੱਚੇ ਛੱਡ ਉਧਾਰ ਗਿਆ ਬਈ, ਵਿੱਚੇ ਛੱਡ ਉਧਾਰ ਗਿਆ।
ਸਣੇ ਵਿਆਜ ਤੇ
ਮੂਲ ਡੋਬ ਕੇ ਵਿੱਚੇ ਛੱਡ ਉਧਾਰ ਗਿਆ।
ਵਿੱਚ ਸਿਵਿਆਂ ਦੇ
ਵਾਸਾ ਕਰ ਲਿਆ ਉੱਚੇ ਮਹਿਲ ਉਸਾਰ ਗਿਆ ਬਈ, ਉੱਚੇ ਮਹਿਲ ਉਸਾਰ ਗਿਆ।
ਵਿੱਚ ਸਿਵਿਆਂ ਦੇ
ਵਾਸਾ ਕਰ ਲਿਆ ਉੱਚੇ ਮਹਿਲ ਉਸਾਰ ਗਿਆ।
ਜਿੰਨਾ ਬਾਝੋਂ ਪਲ ਨਹੀਂ ਸਰਦਾ
ਛੱਡ ਝੁੰਡੀ ਦੇ ਯਾਰ ਗਿਆ ਬਈ, ਛੱਡ ਝੁੰਡੀ ਦੇ ਯਾਰ ਗਿਆ।
ਜਿੰਨਾ ਬਾਝੋਂ
ਫਲ ਨੀ ਸਰਦਾ ਛੱਡ ਜੁੰਡੀ ਦੇ ਯਾਰ ਗਿਆ।
ਇੱਕ ਦਿਨ ਲੋਕੀ ਇਹ ਆਖਣਗੇ ਮੰਡੀ ਛੱਡ
ਕਿੱਧਰ ਤੁਰ ਕਰਤਾਰ ਗਿਆ ਬਈ, ਕਿੱਧਰ ਤੁਰ ਕਰਤਾਰ ਗਿਆ,
ਬਈ ਮੰਡੀ ਛੱਡ
ਕਰਤਾਰ ਗਿਆ।
ਇਹ ਜਗਤ ਇੱਕ ਮੁਸਾਫਰ ਖਾਨਾ ਹੈ ਤੇ ਅਸੀਂ ਸਾਰੇ ਇਸ ਮਾਤ ਲੋਕ ਉੱਪਰ ਇੱਕ ਮੁਸਾਫਰ ਬਣ ਕੇ ਆਏ ਹਾਂ। ਜਦੋਂ ਗੁਰੂ ਸਾਹਿਬ ਦਾ ਬੁਲਾਵਾ ਆਉਂਦਾ ਉਦੋਂ ਇੱਕ ਨਾ ਇੱਕ ਦਿਨ ਜਾਣਾ ਪੈਂਦਾ। ਇਹ ਜਗਤ ਮੁਸਾਫਰ ਖਾਨਾ ਇੱਕ ਦਿਨ ਸਭ ਨੇ ਛੱਡ ਕੇ ਜਾਣਾ। ਤੂੰ ਕਿਤੇ ਤਾਂ ਕਰੇਂਗਾ ਤਿਆਰੀਆਂ, ਛੱਡ ਜਾਏਗਾ ਨਾਮ ਤੋਂ ਬਿਨਾਂ ਉੱਚੇ ਮੰਦਰ ਅਤੇ ਸੁੰਦਰ ਅਟਾਰੀਆਂ। ਸੋ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ, ਸੇਵਾ ਸਿਮਰਨ ਕਰਨਾ ਚਾਹੀਦਾ। ਇੰਨੀ ਕੁ ਹਾਜ਼ਰੀ ਮਨਜ਼ੂਰ ਕਰਿਓ। ਬੇਅੰਤ ਸੰਗਤਾਂ ਨੇ ਆਸ਼ੀਰਵਾਦ ਬਖਸ਼ਿਸ਼ ਕੀਤਾ, ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।